ਜੋ ਜਾਨ ਛਿੜਕਦਾ ਮੇਰੇ ਸ਼ਰਤਾਂ ਰੱਖ ਕੇ ਪਿਆਰ ਕਮਲੀਏ ਨਹੀਂ ਹੁੰਦੇ।
ਇਹ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ।
ਤਿੰਨ ਵਿਆਹ ਕਰਵਾਉਣ ਵਾਲੀ pooja sangha ਆਪਣੇ ਪਹਿਲੇ ਦੋ ਘਰ ਵਾਲਿਆਂ ਨੂੰ ਛੱਡਣ ਤੋਂ ਬਾਅਦ ਤੀਜਾ ਵਿਆਹ ਕਰਵਾਇਆ ਸੀ, ਜਿਸ ਦਾ ਨਾਮ ਆ ਬਾਈ ਜੀ ਸੁੱਖ, ਤੇ ਉਸ ਨੇ ਹੁਣ ਵੀਡੀਓ ਪਾ ਕੇ ਵੀ ਦੱਸ ਦਿੱਤਾ pooja sangha ਦੇ ਨਾਲ ਕੋਈ ਵੀ ਰਿਲੇਸ਼ਨ ਨਹੀਂ ਰਿਹਾ। ਤੁਹਾਨੂੰ ਦੱਸ ਦਈਏ, ਵਿਆਹ ਹੋਣ ਦੇ ਬਾਵਜੂਦ ਵੀ ਇਸ ਨੌਜਵਾਨ ਮੁੰਡੇ ਨੇ ਉਸ ਕੁੜੀ ਦੇ ਨਾਲ ਗੱਲਬਾਤ ਕੀਤੀ ਸੀ, ਸੋਸ਼ਲ ਮੀਡੀਆ ਤੇ ਗੱਲਬਾਤ ਚੱਲਦੀ ਰਹੀ, ਉਹ ਆਪਣੇ ਪਤੀ ਨੂੰ ਅਣਦੇਖਾ ਕਰਦੀ ਰਹੀ ਤੇ ਇਸ ਦੇ ਨਾਲ ਗੱਲ ਕਰਦੀ ਰਹੀ। ਪਰ ਆਖਿਰਕਾਰ ਹੁਣ ਕੀ ਹੋਇਆ ਕਿ ਉਸਦੇ ਪਤੀ ਨੇ ਵੀ ਵੀਡੀਓ ਪਾ ਕੇ ਸਭ ਨੂੰ ਦੱਸ ਦਿੱਤਾ ਕਿ ਮੇਰਾ pooja sangha ਦੇ ਨਾਲ ਕੋਈ ਵੀ ਰਿਲੇਸ਼ਨ ਨਹੀਂ ਰਿਹਾ, ਨਾ ਤਿੰਨ 'ਚ ਨਾ ਤੇਰ੍ਹਾਂ 'ਚ। ਉਹ ਗੱਲ ਹੋ ਗਈ ਹੁਣ pooja sangha ਦੀ, ਨਾ ਉੱਧਰ ਦੀ ਰਹੀ ਨਾ ਉੱਧਰ ਦੀ ਰਹੀ, ਵਿੱਚ ਵਿਚਾਲੇ ਫਸ ਗਈ ਕਿ ਹੁਣ pooja sangha ਚੌਥਾ ਵਿਆਹ ਕਰਵਾਏਗੀ। ਪਹਿਲਾਂ ਗੁਰੀ ਨੂੰ ਛੱਡ ਕੇ ਆਈ ਤਾਂ ਗੁਰੀ ਤਾਂ ਹੁਣ ਖੁਸ਼ ਆ ਪੂਰਾ, ਉਸਨੇ ਤਾਂ ਆਪਣਾ ਵਿਆਹ ਕਰਵਾ ਲਿਆ ਦੂਜੀ ਕੁੜੀ ਦੇ ਨਾਲ, ਖੁਸ਼ ਆ ਉਹ। ਪਰ pooja sangha ਦਾ ਵਿੱਚ ਵਿਚਾਲੇ ਆ ਗਈ, ਜਿਹਦੇ ਚੱਕਰਾਂ 'ਚ ਛੱਡ ਕੇ ਉਹ ਆਪਣੇ ਪਤੀ ਨੂੰ ਆਈ ਸੀ, ਜਿਸ ਦੇ ਨਾਲ ਵਿਆਹ ਕਰਵਾਇਆ ਸੀ ਸੁੱਖ ਦੇ ਨਾਲ। ਅੱਜ ਉਹੀ ਵੀਡੀਓ ਪਾ ਕੇ ਦੱਸ ਰਿਹਾ ਕਿ ਮੇਰਾ ਕੋਈ ਵੀ ਰਿਲੇਸ਼ਨ ਨਹੀਂ ਰਿਹਾ pooja sangha ਦੇ ਨਾਲ। ਬਾਕੀ ਕਮੈਂਟਾਂ 'ਚ ਤੁਸੀਂ ਦੱਸਿਓ ਕੀ ਹੋ ਸਕਦੀ ਹੈ ਗੱਲਬਾਤ, ਤੁਸੀਂ ਕੀ ਸੋਚਦੇ ਹੋ pooja sangha ਬਾਰੇ ਤੇ ਇਸ ਮੁੰਡੇ ਬਾਰੇ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਕੀ ਬੋਲ ਰਿਹਾ ਸੁੱਖ ਆਪਣੀ ਪਤਨੀ ਲਈ।
ਜੀ ਕਿੱਦਾਂ ਸਾਰੇ ਭਰਾ ਮੇਰੇ, ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ ਮੇਰਾ ਭਰਾ, ਮੇਰਾ pooja sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ। ਓਕੇ ਮੇਰਾ ਭਰਾ।